ਕਿਉਂਕਿ ਜੇ ਸਾਡੇ ਗੁਰੂ ਰਵਿਦਾਸ ਮਹਾਰਾਜ ਜੀ, ਡਾਕਟਰ ਸਾਹਿਬ ਡਾਕਟਰ ਅੰਬੇਦਕਰ ਜੀ ਨਾ ਹੁੰਦੇ ਤਾਂ ਸਾਨੂੰ ਆਹ ਹੱਕ ਨਹੀਂ ਹੋਣੇ ਸੀ। ਐਦਾਂ ਸਤਸੰਗ ਸੁਣਨ ਦੇ, ਕਰਨ ਦੇ ਤਾਂ ਦੂਰ ਦੀ ਗੱਲ ਹੈ। ਉਹਨਾਂ ਨੂੰ ਵੀ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ। ਕਹਿੰਦੇ ਧੰਨ ਗੁਰੂ ਰਵਿਦਾਸ ਜੀ, ਜਿਨ੍ਹਾਂ ਪੱਥਰ ਗੰਗਾ ਦੇ ਵਿੱਚ ਤਾਰੇ। ਕਿਉਂ? ਉਸ ਸਮੇਂ ਜੋ ਧਰਮ ਦੇ ਆਗੂ ਸੀ, ਉਹ ਕਹਿੰਦੇ ਵੀ ਰੱਬ ਸਾਡਾ ਹੈ, ਤੁਸੀਂ ਨਾਮ ਨਹੀਂ ਜਪ ਸਕਦੇ, ਨਾਮ ਜਪਣਾ ਤਾਂ ਔਖਾ, ਤੁਸੀਂ ਸੁਣ ਵੀ ਨਹੀਂ ਸਕਦੇ ਜੇ ਕਿਤੇ ਕੋਈ ਸਤਸੰਗ ਹੁੰਦਾ ਹੋਵੇ। ਦੇਖੋ, ਉਹਨਾਂ ਦੀ ਕਿਰਪਾ ਦੇ ਨਾਲ ਹੁਣ ਤੁਸੀਂ ਬੈਠੇ ਹੋ ਸਤਸੰਗ ਸੁਣ ਰਹੇ ਹੋ, ਉਹਨਾਂ ਦੀ ਅਪਾਰ ਕਿਰਪਾ ਹੈ। ਉਹਨਾਂ ਨੇ ਜਿਹੜੇ ਦੱਬੇ ਕੁਚਲੇ ਲੋਕ ਉਹਨਾਂ ਦੇ ਨਾਲ ਖੜੇ। ਸੋ ਜਦੋਂ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਕੁਟੀਆ ਦੇ ਵਿੱਚ ਰੱਬ ਨੂੰ ਯਾਦ ਕਰਦੇ ਨੇ ਤੇ ਸੰਗਤਾਂ ਆਉਂਦੀਆਂ ਨੇ। ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੈ ਜੈ ਕਾਰ ਹੋਣ ਲੱਗ ਪਈ। ਉਸ ਸਮੇਂ ਦੇ ਜਿਹੜੇ ਧਰਮ ਦੇ ਆਗੂ ਸੀ, ਕਹਿੰਦੇ ਇਹ ਤਾਂ ਔਖਾ ਹੋ ਗਿਆ, ਜੇ ਇਹ ਰੱਬ ਦਾ ਪਾਠ ਦੇਣ ਲੱਗ ਪਿਆ ਲੋਕਾਂ ਨੂੰ ਤੇ ਸਾਡਾ ਕੀ ਹੋਵੇਗਾ? ਸਾਡਾ ਰੋਜ਼ਗਾਰ, ਕੰਮਕਾਰ ਖਤਮ ਹੋ ਜਾਣਾ। ਉਸ ਸਮੇਂ ਦੇ ਜਿਹੜੇ ਧਰਮ ਦੇ ਠੇਕੇਦਾਰ ਸਨ, ਆਗੂ ਸਨ, ਉਹਨਾਂ ਨੇ ਜਾ ਕੇ ਰਾਜੇ ਕੋਲ ਸ਼ਿਕਾਇਤ ਲਗਾਤੀ ਕਿ ਰਾਜਨ, ਇਹ ਇੱਕ ਸ਼ੂਦਰਾਂ ਦਾ ਲੜਕਾ, ਨੀਚ ਜਾਤ ਦਾ ਲੜਕਾ, ਜੰਜੂ ਪਹਿਨਦਾ ਏ, ਰੱਬ ਨੂੰ ਯਾਦ ਕਰਦਾ ਏ, ਰੱਬ ਦੀ ਬਾਣੀ ਪੜ੍ਹਦਾ ਏ ਤੇ ਤੜਕੇ ਉੱਠ ਕੇ ਗੰਗਾ ਤੇ ਇਸ਼ਨਾਨ ਕਰਦਾ ਏ, ਸੰਖ ਵਜਾਉਂਦਾ ਏ। ਹੁਣ ਅਸੀਂ ਵਜਾਉਂਦੇ ਆ ਸੰਖ ਨਾ, ਕਈ ਵਾਰੀ ਆਪਾਂ ਨੂੰ ਮੌਕਾ ਮਿਲਦਾ ਹੈ। ਪਹਿਲਾਂ ਨਹੀਂ ਇਹ ਹੱਕ ਹੁੰਦੇ ਸੀ, ਇਹਨਾਂ ਦੀ ਕਿਰਪਾ ਦੇ ਨਾਲ ਹੋਏ ਨੇ। ਹੁਣ ਸੰਖ ਵਜਾ ਸਕਦੇ ਹੋ ਤੁਸੀਂ।
Live Sidhu live.
ਜਾ ਕੇ ਰਾਜੇ ਦੇ ਕੋਲ ਸ਼ਿਕਾਇਤ ਲਗਾਤੀ ਤੇ ਰਾਜੇ ਨੂੰ ਦੋਹਾਂ ਦਾ ਨਿਆਂ ਕਰਨਾ ਪੈਂਦਾ ਹੈ। ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਵੀ ਬੁਲਾ ਲਿਆ। ਹਾਂਜੀ, ਤੇ ਸ਼ਰਤ ਰੱਖਤੀ ਵੀ ਜਿਨ੍ਹਾਂ ਦੇ ਘੋੜੇ ਡੁੱਬ ਗਏ ਉਹ ਸੱਚੇ ਨਹੀਂ, ਜਿਹਦੇ ਤਰ ਗਏ ਉਹ ਸੱਚੇ ਨੇ ਰਾਜੇ ਦੇ ਦਰਬਾਰ ਦੇ ਵਿੱਚ ਸਮਾਂ ਰੱਖ ਲਿਆ ਤੇ ਉਧਰੋਂ ਉਹ ਧਰਮ ਦੇ ਆਗੂ ਵੀ ਆ ਗਏ ਆਪਣੇ ਪੂਰੇ ਪਾਵਰ ਦੇ ਨਾਲ। ਤੇ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਅਰਦਾਸ ਕੀਤੀ, ਉਹ ਵੀ ਹਾਜ਼ਰ ਹੋ ਗਏ। ਉਹਨਾਂ ਦੇ ਘੋੜੇ ਡੁੱਬ ਗਏ, ਬੜਾ ਜ਼ੋਰ ਲਾਇਆ ਤੇ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੇ ਯਾਦ ਕੀਤਾ ਮਾਲਕ ਨੂੰ, ਉਹਨਾਂ ਦੇ ਬੇੜੇ ਘੋੜੇ ਤਰ ਗਏ। ਤੇ ਰਾਜੇ ਨੇ ਇਕਰਾਰ ਕਰ ਦਿੱਤਾ ਵੀ ਇਹ ਸੱਚਾ ਗੁਰੂ ਏ। ਜੈ ਜੈਕਾਰ ਚਾਰੇ ਪਾਸੇ। ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਰਵਿਦਾਸ ਮਹਾਰਾਜ ਜੀ ਹੋਣ ਲੱਗ ਪਏ। ਉਹ ਜਦੋਂ ਘੋੜੇ, ਉਸ ਸਮੇਂ ਦੀ ਗੱਲ ਸੁਣਾ ਰਿਹਾ ਕਿ ਧੰਨ ਗੁਰੂ ਰਵਿਦਾਸ ਜੀ ਜਿਨ੍ਹਾਂ ਪੱਥਰ ਗੰਗਾ ਦੇ ਵਿੱਚ ਮਾਰੇ, ਨਹੀਂ ਤਾਂ ਕਾਗਜ਼ ਵੀ ਔਖੇ ਤਰਦਾ, ਉਹ ਵੀ ਡੁੱਬ ਜਾਂਦਾ ਹੈ, ਇਹਨਾਂ ਨੇ ਪੱਥਰੇ ਤਾਰ ਦਿੱਤੇ। ਆਓ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਯਾਦ ਕਰ ਰਹੇ। ਹਾਂਜੀ। ਦਾਤਿਆ ਮੇਰੇ ਸ਼ਹਿਨਸ਼ਾਹ ਮੇਰੇ ਦਾਤਿਆ। ਹੁਣ ਕੀ ਚਰਚਾ ਹੁੰਦੀ ਏ, ਕਿਵੇਂ ਗੁਣ ਗਾਉਂਦੇ ਨੇ ਗੁਰੂ ਰਵਿਦਾਸ ਮਹਾਰਾਜ ਜੀ ਦੇ? ਧੰਨ ਗੁਰੂ ਰਵਿਦਾਸ ਜੀ। ਹਾਂ, ਸਾਰੇ ਕਹਿੰਦੇ ਫਿਰਦੇ ਨੇ ਧੰਨ ਗੁਰੂ ਰਵਿਦਾਸ ਜੀ ਜਿਨ੍ਹਾਂ ਪੱਥਰ ਗੰਗਾ ਦੇ ਵਿੱਚ ਤਾਰੇ। ਧੰਨ ਗੁਰੂ ਰਵਿਦਾਸ ਜੀ ਜਿਨ੍ਹਾਂ ਪੱਥਰ ਗੰਗਾ ਦੇ ਵਿੱਚ ਤਾਰੇ। ਧੰਨ ਗੁਰੂ ਰਵਿਦਾਸ ਜੀ ਜਿਨ੍ਹਾਂ ਪੱਥਰ ਗੰਗਾ ਦੇ ਵਿੱਚ ਤਾਰੇ। ਧੰਨ ਗੁਰੂ ਰਵਿਦਾਸ ਜੀ। ਜੈ ਜੈਕਾਰ ਹੋ ਰਹੀ ਏ, ਜੈ ਜੈਕਾਰ ਹੋ ਰਹੀ ਹੈ। ਤੇ ਨਾਲੇ ਕੀ ਕਹਿ ਰਹੇ ਨੇ? ਸਾਰੇ ਬੋਲਦੇ ਨੇ, ਸਾਰੇ ਸਿਫਤਾਂ ਕਰਦੇ ਨੇ, ਧੰਨ ਗੁਰੂ ਰਵਿਦਾਸ ਜੀ ਜਿਨ੍ਹਾਂ ਪੱਥਰ ਗੰਗਾ ਦੇ ਵਿੱਚ ਤਾਰੇ। ਧੰਨ ਗੁਰੂ ਰਵਿਦਾਸ ਜੀ ਜਿਨ੍ਹਾਂ ਪੱਥਰ ਗੰਗਾ ਦੇ ਵਿੱਚ ਤਾਰੇ। ਹਾਂ, ਉਹਨਾਂ ਦੀ ਮਹਿਮਾ ਸਾਰੇ ਸਿਫਤਾਂ ਕਰਦੇ ਨੇ। ਕੀ ਕਹਿੰਦੇ ਨੇ? ਹੰਕਾਰੀਆਂ ਦੇ ਘੋੜੇ ਡੁੱਬ ਗਏ, ਹੰਕਾਰੀਆਂ ਦੇ ਘੋੜੇ ਡੁੱਬ ਗਏ, ਲੱਗੇ ਮਿੱਟ ਮਿੱਟ ਵੇਖਣ ਸਾਰੇ। ਧੰਨ ਗੁਰੂ ਰਵਿਦਾਸ ਜੀ ਜਿਨ੍ਹਾਂ ਪੱਥਰ ਗੰਗਾ ਦੇ ਵਿੱਚ ਤਾਰੇ। ਧੰਨ ਗੁਰੂ ਰਵਿਦਾਸ ਜੀ ਜਿਨ੍ਹਾਂ ਪੱਥਰ ਗੰਗਾ ਦੇ ਵਿੱਚ ਤਾਰੇ। ਧੰਨ ਗੁਰੂ ਰਵਿਦਾਸ ਜੀ ਜਿਨ੍ਹਾਂ ਪੱਥਰ ਗੰਗਾ ਦੇ ਵਿੱਚ ਤਾਰੇ।
ਕੌਣ ਏ ਸੱਚਾ, ਕੌਣ ਏ ਝੂਠਾ, ਗੱਲ ਰਾਜੇ ਤੱਕ ਆਈ। ਗੁਰਾਂ ਨੂੰ ਬੁਲਾ ਲਿਆ ਰਾਜੇ, ਗੱਲ ਪਰਖਣ ਦੀ ਆਈ। ਹੁਣ ਕਹਿੰਦੇ ਕੌਣ ਏ ਸੱਚਾ, ਕੌਣ ਏ ਝੂਠਾ, ਗੱਲ ਰਾਜੇ ਤੱਕ ਆਈ। ਹੁਣ ਰਾਜੇ ਤੱਕ ਗੱਲ ਆਈ ਕਿ ਇਹ ਕਰਮ ਕਰਦਾ ਹੈ, ਇਹ ਸਾਡਾ ਕਰਮ ਹੈ, ਇਹ ਕਿਉਂ ਕਰਦਾ ਹੈ? ਤੇ ਗੱਲ ਰਾਜੇ ਤੱਕ ਆਈ। ਕੀ ਕਹਿੰਦਾ? ਕੌਣ ਏ ਸੱਚਾ, ਕੌਣ ਏ ਝੂਠਾ, ਗੱਲ ਰਾਜੇ ਤੱਕ ਆਈ। ਗੁਰਾਂ ਨੂੰ ਬੁਲਾ ਲਿਆ ਰਾਜੇ, ਗੱਲ ਪਰਖਣ ਦੀ ਆਈ। ਗੁਰਾਂ ਨੂੰ ਬੁਲਾ ਲਿਆ ਰਾਜੇ, ਗੱਲ ਪਰਖਣ ਦੀ ਆਈ। ਜਿਹੜਾ ਸੱਚਾ ਜਿੱਤਿਓ ਗਿਆ, ਜਿਹੜਾ ਸੱਚਾ ਜਿੱਤਿਓ ਗਿਆ, ਜਿਹੜੇ ਝੂਠ ਗਏ ਨੇ ਹਾਰੇ। ਧੰਨ ਗੁਰੂ ਰਵਿਦਾਸ ਜੀ, ਜਿਨ ਪੱਥਰ ਗੰਗਾ ਦੇ ਵਿੱਚ ਤਾਰੇ। ਧੰਨ ਗੁਰੂ ਰਵਿਦਾਸ ਜੀ, ਜਿਨ ਪੱਥਰ ਗੰਗਾ ਦੇ ਵਿੱਚ ਤਾਰੇ। ਜੈ ਹੋ। ਵੇ ਗੁਰਾਂ ਦੇ ਕੌਤਕ ਨਿਆਰੇ, ਸਭ ਜਾਂਦੇ ਬਲਿਹਾਰੇ। ਜਿਹੜੇ ਗੁਰਾਂ ਦੇ ਚਰਨੀ ਲੱਗ ਗਏ, ਉਹ ਤਾਂ ਤਰ ਗਏ ਸਾਰੇ। ਜਿਹੜੇ ਗੁਰਾਂ ਦੇ ਚਰਨੀ ਲੱਗ ਗਏ, ਉਹ ਤਾਂ ਤਰ ਗਏ ਸਾਰੇ। ਸੇਵਕਾਂ ਦੀ ਬਾਂਹ ਫੜ ਕੇ, ਸੇਵਕਾਂ ਦੀ ਬਾਂਹ ਫੜ ਕੇ ਮੇਰਾ ਸਤਿਗੁਰ ਪਾਰ ਉਤਾਰੇ। ਧੰਨ ਗੁਰੂ ਰਵਿਦਾਸ ਜੀ, ਜਿਨ ਪੱਥਰ ਗੰਗਾ ਦੇ ਵਿੱਚ ਤਾਰੇ। ਧੰਨ ਗੁਰੂ ਰਵਿਦਾਸ ਜੀ, ਜਿਨ ਪੱਥਰ ਗੰਗਾ ਦੇ ਵਿੱਚ ਤਾਰੇ। ਜੈ। ਸਵਾ ਮਣ ਦੀ ਪੱਥਰੀ ਚੁੱਕ ਕੇ ਜਦ ਗੰਗਾ ਵਿੱਚ ਮਾਰੀ। ਮੈਂ ਗੱਲ ਕਰ ਰਿਹਾ, ਚਲੋ ਸਾਰੇ ਸਿਰ ਖਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਚਲੋ, ਇਹ ਤਰੀਕਾ ਹੈ, ਮੈਥਡ ਹੈ। ਮੇਰੇ ਸ਼ਹਿਨਸ਼ਾਹ, ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਕਿਵੇਂ? ਇਹ ਸਿਰਾਂ ਨੂੰ ਝੁਕਾਉਣਾ ਹੁੰਦਾ ਹੈ, ਮਨ ਨੂੰ ਝੁਕਾਉਣਾ ਹੈ। ਆਓ ਅਸੀਂ ਆਪਣੇ ਆਪ ਨੂੰ ਝੁਕ ਕੇ ਫਿਰ ਅੰਦਰਲੇ ਜਿਹੜਾ ਸਾਡੇ ਅੰਦਰ ਰਹਿੰਦਾ, ਜਿਹਦੇ ਆਸਰੇ ਅਸੀਂ ਤੁਰੇ ਫਿਰਦੇ ਹਾਂ, ਇਹਨੇ ਫਿਰ ਹੀ ਸਾਹਮਣੇ ਆਉਣਾ। ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਕਿੱਦਾਂ ਕਿੱਦਾਂ ਹੋਣਾ ਏ? ਧਿਆਨ ਗੁਰ ਹਲੋ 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 ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਆ ਜਾਓ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਕਿੱਦਾਂ? ਇਹ ਵੀ ਮੈਥਡ ਹੈ, ਕਿੱਦਾਂ ਹੋਣਾ? ਧਿਆਨ ਗੁਰ ਚਰਨੀ ਲਾ ਲਈਏ, ਧਿਆਨ ਗੁਰ ਚਰਨੀ ਲਾ ਲਈਏ, ਧਿਆਨ ਗੁਰ ਚਰਨੀ ਲਾ ਲਈਏ, ਮਨ ਇੱਕ ਥਾਂ ਟਿਕਾ ਲਈਏ। ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਬਾਹਰ ਬੁਲਾ ਲਈਏ। ਚਲੋ ਸਾਰੇ ਧਿਆਨ ਧਿਆ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਚਲੋ ਸਾਰੇ ਹੋ।
ਜਿਨ੍ਹਾਂ ਦਾਨਵੀਰਾਂ ਨੇ 1000 ਤੋਂ ਉੱਪਰ ਆਪਣੀ ਭੇਟਾ ਦਿੱਤੀ ਹੈ ਗੁਰੂ ਘਰ ਲਈ, ਉਹ ਸਾਹਮਣੇ ਸਾਡੇ ਮੂਲਦਾਸ ਜੀ ਬੈਠੇ ਬਾਹਰ, ਉਹਨਾਂ ਕੋਲ ਫੋਟੋਆਂ ਫ੍ਰੀ ਲੈ ਲਓ, ਉਹਨੇ ਕੋਈ ਪੈਸਾ ਨਹੀਂ ਦੇਣਾ। ਜਿਨ੍ਹਾਂ ਨੇ 1000 ਰੁਪਏ ਤੋਂ ਉੱਪਰ ਪੈਸੇ ਇਨਾਮ ਦਾਨ ਪਰਚੀ ਕਟਾਈ ਆ, ਉਹਨਾਂ ਨੂੰ ਫ੍ਰੀ ਫੋਟੋਆਂ ਮਿਲਣਗੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ।
ਜਿਨ੍ਹਾਂ ਦੇ ਭਾਗ ਚੰਗੇ ਨੇ, ਉਹਨਾਂ ਪੂਰਨ ਗੁਰੂ ਮਿਲਦੇ ਨੇ। ਜਿਨ੍ਹਾਂ ਦੇ ਭਾਗ ਨੇ ਚੰਗੇ, ਪੂਰਨ ਗੁਰੂ ਉਹਨਾਂ ਨੂੰ ਮਿਲਦੇ ਨੇ। ਆਪਣਾ ਆਪ ਗਵਾ ਲਈਏ, ਚਰਨੀ ਧਿਆਨ ਤੇ ਆ ਲਈਏ, ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ ਜੀ, ਉਹਨੂੰ ਬਾਹਰ ਬੁਲਾ ਲਈਏ। ਜੈ ਹੋ। ਗੁਰ ਬੁੱਗੇ ਗੁਰ ਬਾਬਰੇ, ਗੁਰਾਂ ਦੇ ਰਹੀਏ ਦਾਸ ਜੀ ਸੰਗ ਤੇ। ਗੁਰ ਬੁੱਗੇ ਗੁਰ ਬਾਬਰੇ ਤੇ ਗੁਰਾਂ ਦੇ ਰਹੀਏ ਦਾਸ। ਜੇ ਗੁਰ ਭੇਜੇ ਨਰਕ ਨੂੰ, ਤਾਂ ਸਵਰਗਾਂ ਦੀ ਰੱਖੀਏ ਆਸ। ਧਿਆਨ ਚਰਨੀ ਟਿਕਾ ਲਈਏ, ਮਨ ਇੱਕ ਥਾਂ ਟਿਕਾ ਲਈਏ, ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ, ਉਹਨੂੰ ਬਾਹਰ ਬੁਲਾ ਲਈਏ। ਆ ਜਾ ਸਾਨੂੰ ਸਿਰ ਝੁਕਾ ਲਈਏ, ਆ ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਚਲੋ ਸਾਰੇ ਹੋ। ਸਾਡੇ ਦਾਤਾ ਜੀ, ਕਿਉਂਕਿ ਬੜਾ ਘੁੰਮਿਆ ਮੈਂ, ਬੜਾ ਕੁਝ ਦੇਖਿਆ, ਪਰ ਰੱਬ ਗੁਰਾਂ ਚੋਂ ਦੇਖਿਆ। ਪੱਕੀ ਗੱਲ। ਕਹਿੰਦਾ ਥਾਂ ਥਾਂ ਤੇ ਜਾਣ ਦੀ ਲੋੜ ਨਹੀਂ, ਇੱਕ ਗੁਰੂ ਦੇ ਚਰਨੀ ਲੱਗ ਜਾ, ਕਿਉਂਕਿ ਉਹ ਆਪਣੀ ਇਬਾਦਤ ਦੇ ਨਾਲ ਤੇਰੇ ਤੇ ਵੀ ਬਹੁਤ ਕਿਰਪਾ ਕਰਨਗੇ। ਕਹਿੰਦੇ ਨੇ ਜਦੋਂ ਪਾਰਸ ਦੇ ਨਾਲ ਲੋਹੇ ਨੂੰ ਛੋਹਦੇ ਆ, ਇੱਕ ਪਾਰਸ ਹੈ, ਪਾਰਸ ਨੂੰ ਜਦੋਂ ਲੋਹੇ ਦੇ ਨਾਲ ਛੋਹਦੇ ਉਹ ਸੋਨਾ ਬਣ ਜਾਂਦਾ ਹੈ। ਇਦਾਂ ਹੀ ਜੇ ਆਪਾਂ ਪਾਪੀ ਲੋਕ, ਦੁਨੀਆਦਾਰੀ ਦੇ ਲੋਕ ਇਹਨਾਂ ਦੇ ਚਰਨਾਂ 'ਚ ਆ ਕੇ ਬਹਿੰਦੇ ਆ ਤਾਂ ਪਾਰਸ ਹੋ ਜਾਂਦੇ ਨੇ, ਪਵਿੱਤਰ ਹੋ ਜਾਂਦੇ, ਸਾਡੀ ਆਤਮਾ ਸ਼ਾਂਤ ਹੋ ਜਾਂਦੀ ਏ। ਇਹ ਬੁਰੇ ਕੰਮਾਂ ਤੋਂ ਅਸੀਂ ਹੌਲੀ ਹੌਲੀ ਦੂਰ ਹੁੰਦੇ ਜਾਂਦੇ ਆ, ਸਮਾਂ ਲੱਗਦਾ ਹੈ, ਹੌਲੀ ਹੌਲੀ ਪਾਰਸ ਬਣ ਜਾਂਦੇ ਆ। ਸਾਡੇ ਦਾਤਾ ਜੀ ਇਹਨਾਂ ਦੇ ਵਿੱਚ ਸਾਡੇ ਵਿੱਚ ਹਾਜ਼ਰ ਹੋਏ ਨੇ, ਇਹਨਾਂ ਨੂੰ ਚਰਨਾਂ ਨੂੰ ਕੋਟੀ ਕੋਟੀ ਪ੍ਰਣਾਮ। ਆ ਜਾਵੇ ਭਗਤਾ। ਅਸੀਂ ਭਾਗਾਂ ਵਾਲੇ ਹਾਂ, ਸਾਨੂੰ ਪੂਰਨ ਗੁਰੂ ਮਿਲੇ ਨੇ। ਅਸੀਂ ਭਾਗਾਂ ਵਾਲੇ ਹਾਂ, ਪੂਰਨ ਗੁਰੂ ਮਿਲੇ ਨੇ। ਅਸੀਂ ਭਾਗਾਂ ਵਾਲੇ ਹਾਂ, ਪੂਰਨ ਗੁਰੂ ਮਿਲੇ ਨੇ, ਪੂਰਨ ਗੁਰੂ ਮਿਲੇ ਨੇ। ਜੇ ਚੜ ਚੰਨਾ ਤੇ ਕਰ ਰੁਸ਼ਨਾਈ, ਫੇਰ ਤੇਰਾ ਜ਼ਿਕਰ ਕਰੇ ਤੇ ਤਾਰੇ ਗਲੀਆਂ ਦੇ ਵਿੱਚ ਫਿਰਨ ਵਿਚਾਰੇ, ਨੀ ਲਾਲਾਂ ਦੇ ਵਣਜਾਰੇ। ਤਾੜੀ ਮਾਰ ਮੇਰੇ ਦਾਤਾ ਜੀ ਉਡਾਣਾ ਸਾਨੂੰ, ਅਸੀਂ ਪਹਿਲੇ ਹੀ ਉੱਡਣ ਹਾਰ।
ਅਸੀਂ ਭਾਗਾਂ ਵਾਲੇ ਆਂ ਜੋ ਪੂਰਨ ਗੁਰੂ ਮਿਲੇ ਨੇ। ਭਾਗਾਂ ਵਾਲੇ ਆਂ ਜੋ ਪੂਰਨ ਗੁਰੂ ਮਿਲੇ ਨੇ। ਧਿਆਨ ਚਰਨੀ ਟਿਕਾ ਲਈਏ, ਚਰਨੀ ਟਿਕਾ ਲਈਏ, ਮਨ ਇੱਕ ਥਾਂ ਟਿਕਾ ਲਈਏ। ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਚਲੋ ਸਾਰੇ। ਆਦਿ ਗੁਰੀਏ ਨਾਮੇ ਨਾਮੇ ਨਾਮੇ, ਆਦਿ ਗੁਰੀਏ ਨਾਮੇ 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 ਨਾਮੇ, ਯਾਦ ਗੁਰੀਏ ਨਾਮੇ ਨਾਮੇ। ਹੈ ਵੀ ਸੱਚ, ਹੈ ਵੀ ਸੱਚ ਗੁਰੂ ਦੇਵ ਦੇ ਨਾਮੇ। ਕਹਿੰਦਾ ਹੈ, ਹੈ ਵੀ ਸੀ ਵੀ। ਕਿਆ ਬਾਤ। ਸਤਿਗੁਰੀਏ ਨਾਮੇ ਨਾਮੇ ਨਾਮੇ। ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਉਹਨੂੰ ਬਾਹਰ ਬੁਲਾ ਲਈਏ, ਉਹਨੂੰ ਬਾਹਰ ਬੁਲਾ ਲਈਏ, ਉਹਨੂੰ ਸਾਹਮਣੇ ਬਿਠਾ ਲਈਏ, ਉਹਦੇ ਦਰਸ਼ਨ ਪਾ ਲਈਏ, ਉਹਦੇ ਦਰਸ਼ਨ ਪਾ ਲਈਏ, ਮਨ ਸ਼ਾਂਤ ਬਣਾ ਲਈਏ, ਇੱਕ ਥਾਂ ਟਿਕਾ ਲਈਏ, ਮਨ ਇੱਕ ਥਾਂ ਟਿਕਾ।
ਲਈਏ, ਗੁਰਾਂ ਦੇ ਦਰਸ਼ਨ ਪਾ ਲਈਏ, ਹਾਂਜੀ ਧਿਆਨ ਤੇ ਆ ਲਈਏ, ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਚਲੋ ਸਾਰੇ ਸਿਰ ਝੁਕਾ ਲਈਏ, ਜਿਹੜਾ ਅੰਦਰ ਵਸਦਾ ਏ ਉਹਨੂੰ ਬਾਹਰ ਬੁਲਾ ਲਈਏ। ਹੋ ਕਹਿ ਦੋ ਜੈ ਸੰਤਾਂ ਦੀ, ਜੈ ਸੰਤਾਂ ਦੀ। ਸੋ ਦਾਤਾ ਜੀ ਦੇ ਦਰਬਾਰ 'ਚ ਬਹੁਤ ਸਾਰਾ ਮਾਣ, ਮੇਰੇ ਛੋਟੇ ਵੱਡੇ ਵੀਰ, ਮੇਰੇ ਹੋਰ ਬੜੇ ਸਾਰੇ, ਮੇਰੀਆਂ ਭੈਣਾਂ, ਮਾਤਾਵਾਂ, ਵੀਰ, ਬੱਚੇ ਸਾਰੇ ਬਹੁਤ ਸਾਰਾ ਆਸ਼ੀਰਵਾਦ ਦੇ ਕੇ ਗਏ ਨੇ। ਉਹ ਮੇਰਾ ਸਤਿਗੁਰ ਸਭਨਾਂ ਦੇ ਨਾਂ ਜਾਣਦਾ ਹੈ, ਲਿਖੀ ਜਾਂਦਾ ਹੈ, ਹਾਜ਼ਰੀਆਂ ਲੱਗੀ ਜਾਂਦੀਆਂ ਨੇ। ਸੋ ਮਾਲਕ ਦੇ ਚਰਨਾਂ 'ਚ ਬੈਠੇ ਆ, ਕਿਉਂਕਿ ਇਹ ਜਿਹੜੇ ਸਮੇਂ ਨੇ ਬੜੇ ਔਖੇ ਮਿਲਦੇ ਨੇ, ਬਹੁਤ ਔਖੇ। ਜਦੋਂ ਪੱਤ ਭਾਗ ਚੰਗੇ ਹੁੰਦੇ ਨੇ ਸੋ ਫਿਰ ਇਹ ਰੌਣਕਾਂ ਲੱਗਦੀਆਂ ਨੇ। ਨੰਨਾ ਜਿਹਾ ਨਿੱਕਾ ਜਿਹਾ ਸਾਡਾ ਬੱਚਾ ਹੈ, ਬਹੁਤ ਸਾਰਾ ਮਾਣ ਕਰਕੇ ਗਿਆ। ਲੰਬੇਰੀ ਉਮਰ, ਤਰੱਕੀਆਂ ਕਰਨ ਬੱਚੇ। ਸੋ ਹਾਜ਼ਰੀ ਸੋ ਬਹੁਤ ਸਾਰਾ ਮਾਣ ਸਾਰੀ ਸੰਗਤ ਵੱਲੋਂ ਆਇਆ, ਮੈਂ ਸਭਨਾਂ ਦਾ ਸ਼ੁਕਰਗੁਜ਼ਾਰ ਹਾਂ। ਵੇ ਬੋਲਦੇ ਦੀ ਆਹ ਕੁਝ ਗੱਲਾਂ ਨੇ, ਸਾਡੇ ਦਾਤਾ ਜੀ ਸਾਡੇ ਵਿੱਚ ਬੈਠੇ ਨੇ। ਵੇ ਬੋਲਦੇ ਦੀ ਤੈਨੂੰ ਸਮਝ ਹੈ ਨਾ, ਜਿਹੜਾ ਨਿਤ ਤੇਰੇ ਵਿੱਚ ਬੋਲਦਾ, ਲੱਭੇ ਮਾਰ ਢੋਲੇ ਮਾਰੇ ਉਹਨੂੰ ਵਾਂਗ ਮੁਰਗੀਆਂ ਕੂੜਾ ਫਰੋਲ। ਮੇਰੇ ਵਰਗੇ ਕਦੀ ਕਿਤੇ ਜਾਂਦੇ, ਕਦੀ ਕਿਤੇ ਜਾਂਦੇ। ਭਲਿਆ ਇਹ ਤਾਂ ਸਾਰਾ ਕੁਝ ਤੇਰੇ ਅੰਦਰ ਹੀ ਏ। ਇਹ ਸੋਚ, ਜਦੋਂ ਜਨਮ ਹੋਇਆ ਸਭ ਤੋਂ ਪਹਿਲਾਂ ਮਾਂ ਨੇ ਸਾਨੂੰ ਦੁੱਧ ਦਿੱਤਾ, ਉਹ ਦੁੱਧ ਉਹ ਵਾਹਿਗੁਰੂ ਦੀ ਕਿਰਪਾ, ਉਹ ਮਾਲਕ ਦੀ ਕਿਰਪਾ ਨਾਲ ਆਇਆ। ਦੇਖੋ ਉਹਦੇ ਲਈ ਕੁਝ ਨਹੀਂ ਕੀਤਾ, ਉਹਨੇ ਪਹਿਲੇ ਹੀ ਇੰਤਜ਼ਾਮ ਕਰ ਦਿੱਤਾ। ਵੇ ਬੋਲਦੇ ਦੀ ਤੈਨੂੰ ਸਮਝ ਹੈ ਨਾ, ਜਿਹੜਾ ਨਿੱਤ ਮੇਰੇ ਵਿੱਚ ਬੋਲਦਾ ਏ, ਮੈਂ ਲੱਭਾਂ ਬਾਹਰ ਕੋਲਾਂ ਬਾਹਰ, ਉਹਨੂੰ ਬਾਗ ਮੁਰਗੀਆਂ ਕੂੜਾਂ ਫਰੋਲ। ਐਵੇਂ ਦੌੜਾ ਫਿਰਦਾ। ਸ਼ਾਮਾਂ ਠੰਡੀਆਂ ਨੇ ਬੋਹੜ ਦੀਆਂ, ਗੁਰੂ ਜੀ ਤੇਰੇ ਦਰਸ਼ਨ ਨੂੰ ਅੱਖਾਂ ਮੇਰੀਆਂ ਲੋੜਦੀਆਂ। ਉਹਨਾਂ ਦੇ ਦੀਦਾਰ ਕਰ ਰਹੇ ਹਾਂ। ਇਹ ਅੱਖਾਂ ਤਰਸਦੀਆਂ ਨੇ ਕਿਉਂਕਿ ਇਹਨਾਂ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੁੰਦਾ ਹੈ। ਸ਼ਾਮਾਂ ਠੰਡੀਆਂ ਨੇ ਬੋਹੜ ਦੀਆਂ, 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 ਸ਼ਾਮਾਂ ਠੰਡੀਆਂ ਨੇ ਬੋਹੜ ਦੀਆਂ। ਇਹ ਕਹਿੰਦਾ ਸ਼ਾਮਾਂ ਠੰਡੀਆਂ ਨੇ ਬੋਹੜ ਦੀਆਂ, ਆਹਾ। ਸ਼ਾਮਾਂ ਠੰਡੀਆਂ ਨੇ ਬੋਹੜ ਦੀਆਂ, ਆਹਾ। ਸ਼ਾਮਾਂ ਠੰਡੀਆਂ ਨੇ ਬੋਹੜ ਦੀਆਂ, ਸ਼ਾਮਾਂ ਠੰਡੀਆਂ ਨੇ ਬੋਹੜ ਦੀਆਂ, ਗੁਰੂ ਜੀ ਤੇਰੇ ਦਰਸ਼ਨ ਨੂੰ, ਗੁਰੂ ਜੀ ਤੇਰੇ ਦਰਸ਼ਨ ਨੂੰ ਅੱਖਾਂ ਮੇਰੀਆਂ ਲੋੜਦੀਆਂ, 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 ਅੱਖਾਂ ਮੇਰੀਆਂ ਲੋੜਦੀਆਂ। ਦੇਵੋ ਰੋਸ਼ਨੀ ਨੈਣਾਂ ਨੂੰ, ਦੇਵੋ ਰੋਸ਼ਨੀ ਨੈਣਾਂ ਨੂੰ, ਮਾਵਾਂ ਨੂੰ ਤੂੰ ਪੁੱਤ ਬਖਸ਼ੇ, ਮਾਵਾਂ ਨੂੰ ਤੂੰ ਪੁੱਤ ਬਖਸ਼ੇ, ਭੈਣ ਦਿੰਦਾ ਵੀਰਾਂ ਨੂੰ, ਭੈਣ ਦਿੰਦਾ ਵੀਰਾਂ ਨੂੰ, ਭੈਣ ਦਿੰਦਾ ਵੀਰਾਂ ਨੂੰ, ਭੈਣਾਂ ਦਿੰਦਾ ਵੀਰਾਂ ਨੂੰ, ਭੈਣਾਂ ਦਿੰਦਾ ਵੀਰਾਂ ਨੂੰ, ਭੈਣਾਂ ਦਿੰਦਾ ਵੀਰਾਂ ਨੂੰ। ਦੋ ਨਦੀਆਂ ਨੀਰ ਦੀਆਂ, ਦੋ ਨਦੀਆਂ ਨੀਰ ਦੀਆਂ, ਤੂੰ ਪਲਾਂ ਵਿੱਚ ਬਦਲ ਦੇਵੇਂ, ਪਲਾਂ ਵਿੱਚ ਬਦਲ ਦੇਵੇਂ, ਲਿਖੀਆਂ ਤਕਦੀਰ ਦੀਆਂ, ਲਿਖੀਆਂ ਤਕਦੀਰ ਦੀਆਂ, ਲਿਖੀਆਂ ਤਕਦੀਰ ਦੀਆਂ ਲਿਖੀਆਂ ਤਕਦੀਰ ਦੀਆਂ, ਲਿਖੀਆਂ ਤਕਦੀਰ ਦੀਆਂ, ਲਿਖੀਆਂ ਤਕਦੀਰ ਦੀਆਂ। ਫੁੱਲਾਂ ਵਿੱਚ ਖੁਸ਼ਬੋਈ ਏ, ਫੁੱਲਾਂ ਵਿੱਚ ਖੁਸ਼ਬੋਈ ਏ, ਫੁੱਲਾਂ ਵਿੱਚ ਖੁਸ਼ਬੋਈ ਏ, ਫੁੱਲਾਂ ਵਿੱਚ ਖੁਸ਼ਬੋਈ ਏ। ਭੇਦਭਾਵ ਊਚ ਨੀਚ ਦਾ, ਭੇਦਭਾਵ ਊਚ ਨੀਚ ਦਾ, ਤੇਰੇ ਦਰ ਤੇ ਨਾ ਕੋਈ ਏ, ਤੇਰੇ ਦਰ ਤੇ ਨਾ ਕੋਈ ਏ, ਤੇਰੇ ਦਰ ਤੇ ਨਾ ਕੋਈ ਏ, ਤੇਰੇ ਦਰ ਤੇ ਨਾ ਕੋਈ ਏ। ਫੜੀ ਹੱਥ ਵਿੱਚ ਮਾਲਾ ਏ, ਫੜੀ ਹੱਥ ਵਿੱਚ ਮਾਲਾ ਏ, ਗੁਰਾਂ ਨਿਤ ਨਾਮ ਜਪਦਾ, ਗੁਰਾਂ ਦਾ ਨਿਤ ਨਾਮ ਜਪਦਾ, ਤੁੰਗਾ ਹੇੜੀ ਵਾਲਾ ਏ, ਤੁੰਗਾ ਹੇੜੀ ਵਾਲਾ ਏ, ਤੁੰਗਾ ਹੇੜੀ ਵਾਲਾ ਏ, ਤੁੰਗਾ ਹੇੜਾ ਵਾਲਾ ਏ। ਗੁਰਾਂ ਦਾ ਨਿਤ ਨਾਮ ਜਪਦਾ, ਗੁਰਾਂ ਦਾ ਨਿਤ ਨਾਮ ਜਪਦਾ, ਤੁੰਗਾ ਹੇੜੀ ਵਾਲਾ ਏ, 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 ਤੁੰਗਾ ਹੇੜੀ ਵਾਲਾ ਏ।